ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ? ਜਿਹੜੇ ਭੈਣ ਭਰਾ ਪਹਿਲੀ ਵਾਰ ਵੀਡੀਓ ਨੂੰ ਦੇਖਦੇ ਆ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ, ਪਾਰਟੀ ਵੇਅਰ ਸੂਟ ਰਹਿਣਗੇ, ਪ੍ਰਿੰਟ ਵਾਲੇ ਸੂਟ ਰਹਿਣਗੇ। ਤੇ ਭੈਣ ਆਪਣੇ ਨੂੰ ਰਿਕੁਐਸਟ ਕਰਦੀਆਂ ਹੁੰਦੀਆਂ ਵੀ ਪਾਰਟੀ ਵੇਅਰ 'ਚ ਪ੍ਰਿੰਟ ਵੀ ਲੈ ਕੇ ਆਓ। ਤੇ ਇਹ ਬਨਾਰਸੀ ਦੇ ਵਿੱਚ ਆ ਗਈ ਜੀ ਸ਼ਰਟ। ਇਹ ਸਾਰਾ ਫਰੰਟ ਆਏਗਾ ਤੇ ਇਹਦੀ ਜਿਹੜੀ ਬੈਕ ਹੈ, ਇਹ ਪਲੇਨ ਆਏਗੀ। ਤੇ ਬੈਕ ਦੇ ਉੱਪਰ ਵੀ ਇਹ ਬਾਰਡਰ ਬਣਿਆ ਹੋਇਆ ਜੀ, ਦੇਖ ਸਕਦੇ ਹੋ ਤੁਸੀਂ। ਇਹ ਨੀਚੇ ਬਾਰਡਰ ਆਏਗਾ ਬੈਕ ਤੇ ਵੀ, ਤੇ ਫਰੰਟ ਦੇ ਉੱਪਰ ਵੀ ਬਾਰਡਰ ਆਏਗਾ। ਇਹ ਫਰੰਟ ਦੇ ਉੱਪਰ ਬਾਰਡਰ ਰਹੇਗਾ ਤੇ ਇਸੇ ਤਰ੍ਹਾਂ ਹੀ ਇਹਦੀ ਬਾਜੂ ਦੇ ਉੱਪਰ ਵੀ ਬਾਰਡਰ ਆਏਗਾ। ਇਹਦੇ ਨਾਲ ਸਲਵਾਰ ਤੁਸੀਂ ਕਿੱਦਾਂ ਦੀ ਵੀ ਲਵਾ ਸਕਦੇ ਹੋ, ਵਾਈਟ ਲਵਾਉਣੀ ਵਾਈਟ ਲਵਾ ਸਕਦੇ ਹੋ, ਤੇ ਨਹੀਂ ਜਿਹੜੀ ਇਹਦੇ ਵਿੱਚ ਇਹ ਬੂਟੀ ਹੈਗੀ, ਇਹਦੇ ਨਾਲ ਦੀ ਵੀ ਤੁਸੀਂ ਸਲਵਾਰ ਲਾ ਸਕਦੇ ਹੋ। ਫਰੋਜੀ ਆਖੋਗੇ ਫਰੋਜੀ ਲਾ ਕੇ ਦੇ ਦਾਂਗੇ, ਜੇ ਪਿੰਕ ਜੀ ਆਖੋਗੇ, ਬਾਵਾ ਪੀਚ ਕਲਰ ਹੈਗਾ ਤੇ ਪਿੰਕ ਪੀਚ ਦਾ ਕਲਰ ਹੈ, ਇਹ ਵੀ ਆਪਾਂ ਸਲਵਾਰ ਤੁਹਾਨੂੰ ਲਾ ਕੇ ਦੇ ਦਾਂਗੇ। ਆਪਣੇ ਕੋਲੇ ਇੱਕ ਸਲਵਾਰ ਹੈਗੀ ਹੈ, ਇਹ ਇਸ ਤਰ੍ਹਾਂ ਵੀ ਤੁਸੀਂ ਕੰਟਰਾਸਟ ਕਰ ਸਕਦੇ ਹੋ। ਇਹ ਥੋੜਾ ਜਿਹਾ ਡਾਰਕ ਹੈ ਕਲਰ ਤੇ ਇਹਦੇ ਨਾਲ ਆਪਾਂ ਤੁਹਾਨੂੰ ਲਾਈਟ ਲਾ ਕੇ ਦੇਵਾਂਗੇ। ਜੇ ਇਹ ਕਲਰ ਲਾਉਣਾ ਤੁਸੀਂ ਲਾਈਟ ਕਲਰ, ਜਿਹੜੀ ਲਾਈਟ ਇਹਦੇ ਵਿੱਚ ਬੂਟੀ ਹੈਗੀ, ਤੇ ਇਹ ਆਪਾਂ ਲਾਈਟ ਕਲਰ ਤੁਹਾਨੂੰ ਲਾ ਕੇ ਦੇਵਾਂਗੇ। ਤੇ ਜੇ ਤੁਸੀਂ ਆਖੋਗੇ ਫਰੋਜੀ ਕਲਰ, ਤੇ ਆਪਾਂ ਇਹ ਫਰੋਜੀ ਲਾ ਕੇ ਦੇਵਾਂਗੇ। ਤੇ ਜੇ ਤੁਸੀਂ ਵਾਈਟ ਕਲਰ ਆਫ ਵਾਈਟ ਲਵਾਉਣੀ ਹੈ ਤੇ ਆਫ ਵਾਈਟ ਵੀ ਲੱਗ ਜੂ। ਇਹ ਆਫ ਵਾਈਟ ਦੇ ਵਿੱਚ ਹੀ ਸੂਟ ਹੈ ਜੀ ਸਾਰਾ, ਤੇ ਬਹੁਤ ਹੀ ਸੋਹਣਾ ਹੈਗਾ। ਇਹ ਸਿਲਕ ਦਾ ਕੱਪੜਾ। ਇਹ ਇੱਕ ਭੈਣਾਂ ਨੂੰ ਇਹ ਹੁੰਦਾਗਾ ਵੀ ਖੰਨੀ ਇਸ ਚੀਜ਼ ਦਾ ਰਿਵਾਜ ਗਿਆ, ਇਹਨਾਂ ਚੀਜ਼ਾਂ ਦਾ ਰਿਵਾਜ ਨਹੀਂ ਜਾਂਦਾ। ਇਹ ਸਦਾ ਬਹਾਰ ਚੀਜ਼ਾਂ ਜੀ, ਸ਼ੁਰੂ ਤੋਂ ਚੱਲਦੀਆਂ ਆਈਆਂ ਤੇ ਇਹਨਾਂ ਦਾ ਕਦੇ ਐਂਡ ਨਹੀਂ ਹੋ ਸਕਦਾ ਇਹਨਾਂ ਚੀਜ਼ਾਂ ਦਾ। ਤੇ ਇੱਕ ਆਪਣੇ ਕੋਲੇ ਆਇਆ ਜੀ ਬਨਾਰਸੀ ਦੁਪੱਟੇ। ਇਹ ਦੇਖ ਸਕਦੇ ਹੋ ਤੁਸੀਂ, ਇਹ ਬਨਾਰਸੀ ਦੁਪੱਟੇ ਹੈ। ਆਪਣੇ ਕੋਲੇ ਦੋ ਦੁਪੱਟੇ ਹੈਗੇ, ਸੇਮ ਪ੍ਰਿੰਟ ਆਊਗਾ। ਤੇ ਦੁਪੱਟਾ ਦੇਖੋ ਤੁਸੀਂ, ਕਿੰਨਾ ਹੀ ਲੰਬਾ ਚੌੜਾ ਤੇ ਕਿੰਨਾ ਸੋਹਣਾ ਇਹਦਾ ਬਣਿਆ ਹੋਇਆ ਜੀ ਪ੍ਰਿੰਟ। ਤੇ ਇਹ ਬਾਰਡਰ ਆ ਗਿਆ ਜੀ ਇਧਰਲੀ ਸਾਈਡ ਤੇ। ਇਸ ਤਰ੍ਹਾਂ ਮੈਂ ਤੁਹਾਨੂੰ ਲੈ ਕੇ ਦਿਖਾਉਣੀ ਆ। ਕਿੰਨਾ ਹੀ ਸੋਹਣਾ ਦੁਪੱਟਾ ਦੇਖ ਸਕਦੇ ਹੋ ਤੁਸੀਂ, ਪੂਰਾ ਫਲਾਰ ਬਣਿਆ ਹੋਇਆ। ਤੇ ਇਹ ਬਾਰਡਰ ਆਊਗਾ ਜੀ ਪੱਲਿਆਂ ਤੇ, ਤੇ ਇਸ ਤਰ੍ਹਾਂ ਇਹਦੇ ਫੋਰ ਸਾਈਡ ਬਾਰਡਰ ਆਊਗਾ। ਇੱਧਰ ਛੋਟਾ ਬਾਰਡਰ ਆਊਗਾ, ਪੱਲਿਆਂ ਤੇ ਵੱਡਾ ਬਾਰਡਰ ਆਊਗਾ। ਤੇ ਲੈਸ ਆਪਣੀ ਚੁਆਇਸ ਹੈ, ਤੁਸੀਂ ਆਪਣੀ ਚੁਆਇਸ ਮੁਤਾਬਕ ਲੈਸ ਵੀ ਲਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਦੁਪੱਟੇ ਹੈਗੇ ਤੇ ਬਹੁਤ ਹੀ ਸਿਲਕੀ ਪਿਓਰ ਸਿਲਕ ਦੇ ਉੱਤੇ ਬਣਿਆ ਹੋਇਆ, ਡੋਲਾ ਸਿਲਕ ਦੇ ਉੱਪਰ। ਇਹ ਪਿਓਰ ਵਾਲੀ ਡੋਲਾ ਸਿਲਕ ਹੈ ਜੀ। ਸੇਮ ਆਪਣੇ ਕੋਲੇ ਦੋ ਦੁਪੱਟੇ ਰਹਿਣਗੇ। ਇਹ ਬਹੁਤ ਹੀ ਸੋਹਣਾ ਪ੍ਰਿੰਟ ਬਣਿਆ ਹੋਇਆ ਇਹਨਾਂ ਦਾ, ਗੋਲਡਨ ਵਿੱਚ ਪੂਰਾ, ਤੁਸੀਂ ਦੇਖ ਸਕਦੇ ਹੋ ਜੀ। ਇਹਨਾਂ ਦੁਪੱਟਿਆਂ ਦਾ ਰੇਟ ਰਹਿਣਾ ਹੈਗਾ ਸਿਰਫ ਅੱਠ ਸੌ ਰੁਪਇਆ ਰੇਟ ਹੋਵੇਗਾ ਇਸ ਦੁਪੱਟੇ ਦਾ, ਇੱਕ ਦਾ ਅੱਠ ਸੌ ਰੁਪਇਆ ਰੇਟ ਹੋਵੇਗਾ ਤੇ ਫ੍ਰੀ ਸ਼ਿਪਿੰਗ ਹੋਵੇਗੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਤੇ ਜਿਹੜੀ ਆਪਾਂ ਇਹ ਬਨਾਰਸੀ ਸ਼ਰਟ ਤੁਹਾਨੂੰ ਦੱਸਿਆ ਹੈਗਾ, ਤੇ ਇਹ ਸਿਰਫ ਰਹਿਣਾ ਹੈ ਜੀ ਬਾਰਾਂ ਸੌ ਦਾ ਸੂਟ, ਸਲਵਾਰ ਨਾਲ ਲਾ ਕੇ ਦੇਵਾਂਗੇ, ਬਾਰਾਂ ਸੌ ਦਾ ਸੂਟ ਹੋਵੇਗਾ ਬਨਾਰਸੀ। ਤੇ ਇਹ ਅੱਗੇ ਆ ਗਿਆ ਜੀ ਸਿਲਕ ਦੇ ਵਿੱਚ ਪ੍ਰਿੰਟ, ਇਹ ਤੁਸੀਂ ਆਲ ਓਵਰ ਵੀ ਬਣਾ ਸਕਦੇ ਹੋ ਸੂਟ, ਬਹੁਤ ਹੀ ਜ਼ਿਆਦਾ ਸੋਹਣੇ ਹੈ। ਸਿਲਕ ਦੇ ਵਿੱਚ ਹੈ ਜੀ ਕੱਪੜਾ, ਬਹੁਤ ਹੀ ਸੋਹਣੀ ਸਿਲਕ ਹੈ ਤੇ ਇਹਦੇ ਉੱਤੇ ਤੁਸੀਂ ਵਰਕ ਵੀ ਕਰਾ ਸਕਦੇ ਹੋ। ਪਲੇਨ ਸਲਵਾਰ ਲਾਉਣੀ ਹੈ, ਪਲੇਨ ਸਲਵਾਰ ਲਾ ਕੇ ਦੇ ਦਾਂਗੇ। ਆਲ ਓਵਰ ਸੂਟ ਹੈ ਜੀ, ਆਪਣੇ ਕੋਲੇ ਦੋ ਸੂਟ ਹੈ ਇਹ ਅਵੇਲੇਬਲ ਤੇ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਤੇ ਕਲਰ ਵੀ ਇਹ ਬਹੁਤ ਟ੍ਰੈਂਡ ਦੇ ਵਿੱਚ ਚੱਲ ਰਿਹਾ, green colour, bottle green colour ਹੈ ਜੀ। ਡੇਕ ਹਰਾ, ਆਪਾਂ ਪਿੰਡਾਂ ਵਾਲੇ ਇਹਨੂੰ ਡੇਕ ਹਰਾ ਵੀ ਕਹਿ ਦਿੰਦੇ ਆ, ਚਲੋ ਵੈਸੇ ਹੁਣ ਬੋਟਲ ਗ੍ਰੀਨ ਬੋਲਦੇ ਆ। ਤੇ ਪਿਓਰ ਗ੍ਰੀਨ ਕਲਰ ਆਏਗਾ ਇਹ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣਨਾ, ਦੇਖ ਸਕਦੇ ਹੋ ਤੁਸੀਂ। ਤੇ ਲੈਸ ਲਾ ਕੇ ਬਣਾ ਲਓ ਤੁਸੀਂ, ਬਾਰਡਰ ਇਹਨੂੰ ਪੈਚ ਲਾ ਕੇ ਬਣਾ ਲਓ, ਜਿੱਦਾਂ ਵੀ ਮਰਜ਼ੀ ਤੁਸੀਂ ਪਾਰਟੀ ਵੇਅਰ ਫੰਕਸ਼ਨ ਵਾਸਤੇ ਵੀ ਸੂਟ ਤਿਆਰ ਕਰ ਸਕਦੇ ਹੋ ਜੀ। ਤੇ ਜਿਹੜੇ ਇਸ ਤੋਂ ਅਗਲੇ ਸੂਟ ਆਉਣਗੇ, ਇਹ ਵੀ ਤੁਸੀਂ ਪਾਰਟੀ ਵੇਅਰ ਬਣਾ ਸਕਦੇ ਹੋ। ਇਹ ਆ ਗਏ ਲਾਈਟ ਕਲਰ, ਕਿਉਂਕਿ ਸਾਡੀਆਂ ਜਿਹੜੀਆਂ ਥੋੜੀਆਂ ਸਿਆਣੀ ਉਮਰ ਦੀਆਂ ਭੈਣਾਂ, ਉਹ ਕਹਿ ਦਿੰਦੀਆਂ ਸਾਡੇ ਵਾਸਤੇ ਨੀ ਤੁਸੀਂ ਲੈ ਕੇ ਆਉਂਦੇ। ਇਹ ਥੋੜੇ ਲਾਈਟ ਕਲਰ ਆਉਣਗੇ, ਚਾਰ ਕਲਰ ਆਉਣਗੇ ਇਹਦੇ ਵਿੱਚ। ਬਰਬਰੀ ਸ਼ਿਮਰ ਹੈ ਜੀ, ਇਹ ਕੱਪੜਾ ਬਰਬਰੀ ਸ਼ਿਮਰ ਹੈ ਤੇ ਸ਼ਾਈਨਿੰਗ ਪੂਰੀ ਹੈ ਕੱਪੜੇ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਇਹ ਸ਼ਾਈਨਿੰਗ ਪੂਰੀ ਹੈ ਕੱਪੜੇ ਦੇ ਵਿੱਚ ਤੇ ਬਰਬਰੀ ਸ਼ਿਮਰ ਦੇ ਵਿੱਚ ਰਹਿਣਗੇ ਇਹ। ਇਹ ਸਿਰਫ ਆਪਾਂ ਤੁਹਾਨੂੰ ਸੂਟ ਦੇਣਾ ਹੈ ਜੀ ਸੱਤ ਸੌ ਰੁਪਏ ਦਾ, ਫ੍ਰੀ ਸ਼ਿਪਿੰਗ ਹੋਵੇਗੀ। ਪਾਰਟੀ ਵੇਅਰ ਸੂਟ ਹੈ ਸੱਤ ਸੌ ਰੁਪਏ ਦਾ ਸ਼ਿਮਰ ਦਾ, ਕਿਤੋਂ ਵੀ ਤੁਹਾਨੂੰ ਇਸ ਰੇਟ 'ਚ ਸੂਟ ਨਹੀਂ ਮਿਲਣਾ। ਇਹ ਥੋੜਾ ਜਿਹਾ ਡਾਰਕ ਕਲਰ ਆ ਗਿਆ, ਦੇਖ ਸਕਦੇ ਹੋ, ਇਹਦੇ ਵਿੱਚ ਬਲੈਕ ਟੱਚ ਆ ਗਿਆ, ਗੋਲਡਨ ਜ਼ਿਆਦਾ ਇਹਦੇ ਵਿੱਚ, ਪੀਲਾ ਵੀ ਹੈ, ਬਲੈਕ ਵੀ ਹੈ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ, ਦੇਖ ਸਕਦੇ ਹੋ ਤੁਸੀਂ। ਇਹ ਚਾਰ ਕਲਰ ਆਉਣਗੇ ਆਪਣੇ ਕੋਲੇ ਬਰਬਰੀ ਸ਼ਿਮਰ ਦੇ ਵਿੱਚ। ਤੇ ਇਹ ਭੈਣਾਂ ਨੂੰ ਇਹ ਸ਼ਿਕਾਇਤ ਹੁੰਦੀ ਹੈ ਵੀ ਇਹ ਕੋਈ ਚੁਭਣ ਵਾਲਾ ਕੱਪੜਾ ਹੋਊਗਾ, ਦੇਖ ਸਕਦੇ ਹੋ ਤੁਸੀਂ ਇਹਨੂੰ ਕੰਨੀ ਤੋਂ, ਬਿਲਕੁਲ ਵੀ ਇਹ ਚੁਭਣ ਵਾਲਾ ਨਹੀਂ ਹੈਗਾ, ਬਿਲਕੁਲ ਸੌਫਟ ਹੈ ਤੇ ਇਹਨੂੰ ਤੁਸੀਂ ਜਿੱਦਾਂ ਮਰਜ਼ੀ ਵੇਅਰ ਕਰ ਸਕਦੇ ਹੋ। ਲਾਈਨਿੰਗ ਜ਼ਰੂਰ ਲੱਗਣੀ ਹੈ ਜੀ, ਲਾਈਨਿੰਗ ਆਪਣੀ ਸਿੰਪਲ ਲੱਗਣੀ ਹੈ, ਕੋਈ ਇਹਦੇ ਟਾਪਟਾ ਲਾਉਣ ਦੀ ਲੋੜ ਨਹੀਂ ਹੈਗੀ। ਤੇ ਇਹ ਜਿਹੜਾ ਇਸ ਤੋਂ ਅਗਲਾ ਕਲਰ ਆ ਗਿਆ, ਇਹ ਆ ਗਿਆ ਜੀ ਥੋੜਾ ਪਿਸਤਾ ਗ੍ਰੀਨ ਕਲਰ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਇਹ ਵੀ, ਦੇਖ ਸਕਦੇ ਹੋ ਤੁਸੀਂ, ਪਿਸਤਾ ਗ੍ਰੀਨ ਕਲਰ। ਪ੍ਰਿੰਟ ਸਾਰੇ ਬਹੁਤ ਹੀ ਜ਼ਿਆਦਾ ਸੋਹਣੇ ਹੈ, ਜਿੱਦਾਂ ਦੇ ਹੁਣ ਪ੍ਰਿੰਟ ਚੱਲਦੇ ਆ ਇਸ ਤਰ੍ਹਾਂ ਦੀ ਪ੍ਰਿੰਟ ਹੈ ਇਹ, ਬਹੁਤ ਹੀ ਜ਼ਿਆਦਾ ਸੋਹਣੇ। ਥੋੜੀ ਸ਼ਾਈਨਿੰਗ ਪੈਂਦੀ ਕਰਕੇ ਕਲਰ ਦਾ ਫਰਕ ਪੈ ਜਾਂਦਾ, ਸ਼ਾਈਨਿੰਗ ਇਹਦੇ ਉੱਪਰ ਪੂਰੀ। ਸੱਤ ਸੌ ਰੁਪਇਆ ਰੇਟ ਹੋਵੇਗਾ, ਫ੍ਰੀ ਸ਼ਿਪਿੰਗ ਹੋਵੇਗੀ। ਤੇ ਇਹ ਆ ਗਿਆ ਜੀ ਮਹਿਰੂਨ ਦੇ ਵਿੱਚ ਕਲਰ, ਇਹ ਥੋੜਾ ਜਿਹਾ ਮਹਿਰੂਨ ਦੇ ਵਿੱਚ ਆ ਗਿਆ, ਬਹੁਤ ਹੀ ਸੋਹਣਾ ਲੱਗਦਾ ਇਹ ਵੀ ਕਲਰ। ਤੇ ਪਾਰਟੀ ਵੇਅਰ ਸੂਟ ਇਹਨਾਂ ਨੂੰ ਤੁਸੀਂ ਬਣਾ ਸਕਦੇ ਹੋ, ਪੈਚ ਲਾ ਕੇ ਵਰਕ ਕਰਾ ਸਕਦੇ ਹੋ ਤੇ ਪੈਚ ਲਾ ਕੇ ਡਿਜ਼ਾਈਨਿੰਗ ਵੀ ਕਰ ਸਕਦੇ ਹੋ ਲੈਸ ਲਾ ਕੇ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਰਹਿਣਗੇ ਤੇ ਸਾਰਿਆਂ ਦੀ ਸ਼ਿਪਿੰਗ ਫ੍ਰੀ ਹੋਵੇਗੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ, ਆਪਣੀ ਭੈਣ ਨੂੰ ਜ਼ਰੂਰ ਸਪੋਰਟ ਕਰਿਓ ਜੀ। ਅੱਜ ਆਪਾਂ ਫਸਟ ਟਾਈਮ ਆਪ ਵੀਡੀਓ ਬਣਾਈ ਹੈਗੀ ਤੇ ਸਾਰਿਆਂ ਨੇ ਤੁਸੀਂ ਜ਼ਰੂਰ ਸਪੋਰਟ ਕਰਨੀ ਹੈ। Thank you.